ਸੋਰਠ ਮਹੱਲਾ ਪੰਜਵਾਂ। ਸੁਖੀਏ ਕਉ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੇ। ਕਰਣ ਕਰਾਵਨਹਾਰ ਸੁਆਮੀ ਆਪਨ ਹਾਥ ਸੰਜੋਗੀ। ਸੁਖੀਏ ਕਉ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਦਸ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਸੁਖੀਏ ਕਉ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਸੁਖੀਏ ਕਉ ਪੇਖੈ ਸਭ ਸੁਖੀਆ, ਅਰਥਾਤ ਕਿ ਸੁਖੀਏ ਨੂੰ ਮਹਾਰਾਜ ਕਹਿੰਦੇ ਸਾਰਾ ਜਗਤ ਹੀ ਸੁਖੀਆ ਦਿਸਦਾ ਹੈ, ਅਤੇ ਰੋਗੀ ਕੈ ਭਾਣੈ ਸਭ ਰੋਗੀ, ਅਰਥਾਤ ਕਿ ਰੋਗੀ ਦੇ ਭਾਣੇ ਸਾਰਾ ਜਗਤ ਹੀ ਰੋਗੀ ਹੈ। ਕਹਿੰਦੇ ਕਰਣ ਕਰਾਵਨਹਾਰ ਸੁਆਮੀ ਆਪਨ ਹਾਥ ਸੰਜੋਗੀ। ਕਰਣ ਕਰਾਵਨਹਾਰ ਸੁਆਮੀ ਅਰਥਾਤ ਕਿ ਜੀਵਾਂ ਅਥਵਾ ਜਗਤ ਨੂੰ ਪੈਦਾ ਕਰਨੇ ਵਾਲਾ ਜਾਂ ਫਿਰ ਕਰਨੇ ਵਾਲਾ ਤੇ ਕਰਵਾਉਣੇ ਵਾਲਾ ਉਹ ਮਾਲਕ ਆਪ ਹੀ ਹੈ। ਆਪਨ ਹਾਥ ਸੰਜੋਗੀ, ਅਰਥਾਤ ਕਿ ਹਰ ਇੱਕ ਕਰਮ ਦਾ ਸੰਜੋਗ ਅਥਵਾ ਢੋ ਵੇਲਾ ਉਸਨੇ ਆਪਣੇ ਹੱਥ ਦੇ ਵਿੱਚ ਰੱਖਿਆ ਹੋਇਆ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕਾ ਭਾਣੈ ਕੋਇ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਰਹਾਉ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਅਰਥਾਤ ਕਿ ਹੇ ਮੇਰੇ ਮਨਾ, ਜਿਹੜੇ ਵੀ ਜੀਵ ਨੇ ਆਪਣੇ ਅੰਦਰ ਦਾ ਭਰਮ ਭੁਲੇਖਾ ਗਵਾ ਦਿੱਤਾ ਨਾ, ਮਹਾਰਾਜ ਕਹਿੰਦੇ ਤਿਸ ਕਾ ਭਾਣੈ ਕੋਇ ਨਾ ਭੂਲਾ, ਉਸ ਗੁਰਮੁਖ ਗੁਰੂ ਪਿਆਰੇ ਦੇ ਭਾਣੇ ਕੋਈ ਵੀ ਭੁੱਲਾ ਹੋਇਆ ਨਹੀਂ ਹੈ। ਕਿਹੜੇ ਗੁਰਮੁਖ ਗੁਰੂ ਪਿਆਰੇ ਦੇ? ਕਹਿੰਦੇ ਜਿਨ ਸਗਲੋ ਬ੍ਰਹਮ ਪਛਾਤਾ, ਜਿਨ ਸਾਰੇ ਪਸਾਰੇ ਦੇ ਵਿੱਚ ਉਸ ਪਾਰ ਬ੍ਰਹਮ ਪਰਮੇਸ਼ਰ ਨੂੰ ਪਛਾਣਨਾ ਕੀਤਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਸੰਤ ਸੰਗ ਜਾ ਕਾ ਮਨ ਸੀਤਲ, ਉਹ ਜਾਣੈ ਸਗਲੀ ਠਾਂਡੇ।
ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲ ਲਾਤੀ। ਸੰਤ ਸੰਗੇ ਜਾ ਕਾ ਮਨ ਸੀਤਲ, ਅਰਥਾਤ ਕਿ ਸੰਤ ਸਤਿਗੁਰੂ ਦਾ ਸੰਗ ਕਰਕੇ ਜਿਹੜੇ ਗੁਰਮੁਖ ਗੁਰੂ ਪਿਆਰੇ ਦਾ ਮਨ ਸ਼ੀਤਲ ਅਰਥਾਤ ਠੰਡਾ ਠਾਰ ਹੋ ਗਿਆ ਨਾ, ਮਹਾਰਾਜ ਕਹਿੰਦੇ ਉਹ ਜਾਣੈ ਸਗਲੀ ਠਾਂਢੀ, ਉਹ ਸਾਰੀ ਸ੍ਰਿਸ਼ਟੀ ਨੂੰ ਠੰਡੀ ਅਥਵਾ ਸ਼ੀਤਲ ਕਰਕੇ ਜਾਣਦਾ ਹੈ। ਕਹਿੰਦੇ ਹਉਮੈ ਰੋਗ ਜਾ ਕਾ ਮਨ ਵਿਆਪਤਾ, ਉਹ ਜਨਮ ਮਰੈ ਬਿਲ ਲਾਤੀ। ਹਉਮੈ ਰੋਗ ਜਾ ਕਾ ਮਨ ਵਿਆਪਤ, ਅਰਥਾਤ ਕਿ ਜਿਹਦਾ ਮਨ ਹਉਮੈ ਰੂਪੀ ਰੋਗ ਦੇ ਵਿੱਚ ਵਿਆਪਕ ਹੈ, ਗ੍ਰਸਤ ਜਾਂ ਗਲਤਾਨ ਹੈ, ਉਹ ਜਨਮ ਮਰੈ ਬਿਲ ਲਾਤੀ। ਮਹਾਰਾਜ ਕਹਿੰਦੇ ਉਹ ਸਾਰੀ ਲੋਕਾਈ ਜੰਮਦੀ ਮਰਦੀ ਰਹਿੰਦੀ ਹੈ, ਵਿਲਕਦੀ ਰਹਿੰਦੀ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾ ਕਉ ਸਰਬ ਪ੍ਰਗਾਸਾ। ਅਗਿਆਨ ਅੰਧੇਰਾ ਸੂਝਸ ਨਾਹੀ, ਬਹੁੜ ਬਹੁੜ ਪਰਮਾਤਾ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਅਰਥਾਤ ਕਿ ਗਿਆਨ ਰੂਪੀ ਸੁਰਮਾ ਜਿਹਦੇ ਸੁਰਤੀ ਰੂਪੀ ਨੇਤਰਾਂ ਦੇ ਵਿੱਚ ਪਿਆ ਹੈ, ਤਾ ਕਉ ਸਰਬ ਪ੍ਰਗਾਸਾ, ਉਸ ਗੁਰਮੁਖ ਗੁਰੂ ਪਿਆਰੇ ਨੂੰ ਸਾਰੇ ਬੰਨੇ ਪ੍ਰਕਾਸ਼ ਹੀ ਪ੍ਰਕਾਸ਼ ਨਜ਼ਰੀ ਆਉਂਦਾ ਹੈ, ਚਾਨਣ ਹੋ ਗਿਆ ਸਾਰੇ ਜਗਤ ਦੇ ਵਿੱਚ ਉਹਦੇ ਪ੍ਰਤੀ। ਕਹਿੰਦੇ ਅਗਿਆਨ ਅੰਧੇਰਾ ਸੂਝਸ ਨਾਹੀ, ਬਹੁੜ ਬਹੁੜ ਪਰਮਾਤਾ। ਪਰੰਤੂ ਅਗਿਆਨਤਾ ਦੇ ਹਨੇਰੇ ਕਰਕੇ ਮਹਾਰਾਜ ਕਹਿੰਦੇ ਜੀਵ ਨੂੰ ਕੁਝ ਵੀ ਸੁੱਝਦਾ ਉੜਦਾ ਨਹੀਂ, ਸਗੋਂ ਅਗਿਆਨੀ ਜੀਵ ਬਹੁੜ ਬਹੁੜ ਪਰਮਾਤਾ, ਦੁਬਾਰਾ ਦੁਬਾਰਾ ਭਰਮਦਾ ਰਹਿੰਦਾ ਹੈ, ਭਟਕਦਾ ਰਹਿੰਦਾ ਹੈ ਜੋਨੀਆਂ ਦੇ ਵਿੱਚ। ਕਹਿੰਦੇ ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁਖ ਮੰਗੈ। ਜਹ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਸੁਣ ਬੇਨੰਤੀ ਸੁਆਮੀ ਆਪਣੇ, ਅਰਥਾਤ ਕਿ ਹੇ ਸੁਆਮੀ ਜੀ, ਹੇ ਮਾਲਕ ਜੀ, ਤੁਸੀਂ ਆਪਣੇ ਦਾਸਾਂ ਦੀ ਬੇਨਤੀ ਸੁਣਨੀ ਕਰੋ। ਕਹਿੰਦੇ ਨਾਨਕ ਇਹੋ ਸੁਖ ਮੰਗੈ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਪਾਤਸ਼ਾਹ ਜੀ, ਅਸੀਂ ਤੁਹਾਡੇ ਦਰ ਤੋਂ ਕੇਵਲ ਉਹੀ ਇਹੀ ਸੁੱਖ ਮੰਗਦੇ ਹਾਂ। ਕਿਹੜਾ? ਕਹਿੰਦੇ ਜਹ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ।
ਜਹ ਕੀਰਤਨ ਤੇਰਾ ਸਾਧੂ ਗਾਵੈ, ਅਰਥਾਤ ਕਿ ਜਿੱਥੇ ਤੇਰੇ ਸਾਧੂ ਤੇਰੇ ਨਾਮ ਦਾ ਕੀਰਤਨ ਗਾਉਣਾ ਕਰਦੇ ਹਨ, ਤਹ ਮੇਰਾ ਮਨ ਲਾਗੈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਉੱਥੇ ਉਹਨਾਂ ਦੀ ਸੰਗਤ ਦੇ ਵਿੱਚ ਮੇਰਾ ਮਨ ਲੱਗਾ ਹੀ ਰਹੇ, ਐਸੀ ਕਿਰਪਾ ਕਰੋ ਸਾਡੇ ਤੇ। ਸੋ ਅੱਗੋਂ ਆਪਣੇ ਸਤਵੇਂ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਤਨ ਸੰਤਨ ਕਾ ਧਨ ਸੰਤਨ ਕਾ ਮਨ ਸੰਤਨ ਕਾ ਕੀਆ, ਸੰਤ ਪ੍ਰਸਾਦਿ ਹਰਿ ਨਾਮ ਧਿਆਇਆ ਸਰਬ ਕੁਸਲ ਤਬ ਥੀਆ। ਤਨ ਸੰਤਨ ਕਾ ਧਨ ਸੰਤਨ ਕਾ ਮਨ ਸੰਤਨ ਕਾ ਕੀਆ, ਅਰਥਾਤ ਕਿ ਪਾਤਸ਼ਾਹ ਕਹਿੰਦੇ ਅਸੀਂ ਆਪਣਾ ਤਨ ਵੀ ਸੰਤਾਂ ਦਾ ਕਰ ਦਿੱਤਾ, ਅਸੀਂ ਆਪਣਾ ਧਨ ਵੀ ਸੰਤਾਂ ਦਾ ਕਰ ਦਿੱਤਾ ਅਤੇ ਅਸੀਂ ਆਪਣਾ ਮਨ ਵੀ ਸੰਤਾਂ ਦਾ ਕਰ ਦਿੱਤਾ, ਭਾਵ ਕਿ ਉਹਨਾਂ ਦੇ ਚਰਨਾਂ 'ਚ ਅਰਪਣ ਕਰ ਦਿੱਤਾ। ਕਹਿੰਦੇ ਸੰਤ ਪ੍ਰਸਾਦਿ ਹਰਿ ਨਾਮ ਧਿਆਇਆ ਸਰਬ ਕੁਸਲ ਤਬ ਥੀਆ। ਸੰਤ ਪ੍ਰਸਾਦਿ ਹਰਿ ਨਾਮ ਧਿਆਇਆ, ਜਦੋਂ ਅਸੀਂ ਸੰਤ ਸਤਿਗੁਰੂ ਦੀ ਕਿਰਪਾ ਦੇ ਸਦਕਾ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕੀਤਾ ਨਾ, ਤੇ ਫਿਰ ਮਹਾਰਾਜ ਕਹਿੰਦੇ ਸਰਬ ਕੁਸਲ ਤਬ ਥੀਆ, ਤਾਂ ਹੀ ਸਾਰੇ ਬੰਨੇ ਖੈਰ ਖੈਰੀਅਤ ਤੇ ਸੁੱਖ ਆਨੰਦ ਵਰਤਿਆ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੰਤਨ ਬਿਨਾ ਅਵਰ ਨ ਦਾਤਾ ਬੀਆ, ਜੋ ਜੋ ਸਰਣ ਪਰੈ ਸਾਧੂ ਕੀ ਸੋ ਪਾਰ ਗਰਾਮੀ ਕੀਆ। ਰਹਾਉ। ਸੰਤਨ ਬਿਨ ਅਵਰ ਨ ਦਾਤਾ ਬੀਆ, ਅਰਥਾਤ ਕਿ ਸੰਤਾਂ ਤੋਂ ਬਗੈਰ ਹੋਰ ਕੋਈ ਦੂਸਰਾ ਦਾਤਾ ਮਹਾਰਾਜ ਕਹਿੰਦੇ ਹੈ ਨਹੀਂ ਹੈ। ਕਹਿੰਦੇ ਜੋ ਜੋ ਸਰਣ ਪਰੈ ਸਾਧੂ ਕੀ, ਤੇ ਜਿਹੜਾ ਜਿਹੜਾ ਵੀ ਸਾਧ ਸਤਿਗੁਰੂ ਦੀ ਸ਼ਰਨ ਦੇ ਵਿੱਚ ਪੈ ਜਾਂਦਾ, ਚਰਨਾਂ ਦੇ ਵਿੱਚ ਡਿੱਗ ਪੈਂਦਾ, ਸੋ ਪਾਰ ਗਰਾਮੀ ਕੀਆ, ਉਸੇ ਉਸੇ ਨੂੰ ਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਪਾਰ ਗਰਾਮੀ ਕਰ ਦਿੱਤਾ, ਭਾਵ ਕਿ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਕਰ ਦਿੱਤਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕੋਟ ਅਪਰਾਧ ਮਿਟਹਿ ਜਨ ਸੇਵਾ ਹਰ ਕੀਰਤਨ ਰਸ ਗਾਈਐ, ਈਹਾ ਸੁਖ ਆਗੈ ਮੁਖ ਊਜਲ ਜਨ ਕਾ ਸੰਗ ਵਡ ਭਾਗੀ ਪਾਈਐ। ਕੋਟ ਅਪਰਾਧ ਮਿਟੈ ਜਨ ਸੇਵਾ, ਜਨਾਂ ਦੀ ਅਥਵਾ ਹਰੀ ਦੇ ਦਾਸਾਂ ਦੀ ਸੇਵਾ ਦੇ ਸਦਕਾ ਕਰੋੜਾਂ ਹੀ ਅਪਰਾਧ ਮਿਟ ਜਾਂਦੇ ਹਨ। ਹਰ ਕੀਰਤਨ ਰਾਸੇ ਗਾਈਐ, ਜੇ ਰਸ ਲੈ ਲੈ ਕੇ ਹਰੀ ਦੇ ਕੀਰਤਨ ਨੂੰ ਗਾਉਣਾ ਕਰੀਏ ਕਰੋੜਾਂ ਹੀ ਅਪਰਾਧ ਮਿਟ ਜਾਂਦੇ ਹਨ। ਕਹਿੰਦੇ ਈਹਾ ਸੁਖ ਆਗੈ ਮੁਖ ਉਜਲ ਜਨ ਕਾ ਸੰਗ ਵਡ ਭਾਗੀ ਪਾਈਐ।
ਈਹਾ ਸੁਖ ਆਗੈ ਮੁਖ ਊਜਲ। ਇੱਥੇ ਇਸ ਲੋਕ ਦੇ ਵਿੱਚ ਵੀ ਸੁੱਖ ਨਸੀਬ ਹੁੰਦਾ ਹੈ ਤੇ ਅੱਗੇ ਪਰਲੋਕ ਦੇ ਵਿੱਚ ਵੀ ਮਹਾਰਾਜ ਕਹਿੰਦੇ ਮੂੰਹ ਉਜਲਾ ਹੁੰਦਾ ਹੈ, ਚਮਕੀਲਾ ਹੁੰਦਾ ਹੈ। ਜਨ ਕਾ ਸੰਗ ਵਡਭਾਗੀ ਪਾਈਐ। ਜੇਕਰ ਵੱਡਿਆਂ ਭਾਗਾਂ ਦੇ ਸਦਕਾ ਹਰੀ ਦੇ ਜਨਾਂ ਦਾ ਸੰਗ ਪਾ ਲਈਏ, ਹਰੀ ਦੇ ਦਾਸਾਂ ਦਾ ਸੰਗ ਪਾ ਲਈਏ ਤਾਂ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਰਸਨਾ ਏਕ ਅਨੇਕ ਗੁਣ ਪੂਰਨ, ਜਨ ਕੀ ਕੇਤਕ ਉਪਮਾ ਕਹੀਐ। ਅਗਮ ਅਗੋਚਰ ਸਦ ਅਬਿਨਾਸੀ, ਸਰਣ ਸੰਤਨ ਕੀ ਲਹੀਐ। ਰਸਨਾ ਏਕ ਅਨੇਕ ਗੁਣ ਪੂਰਨ। ਮਹਾਰਾਜ ਕਹਿੰਦੇ ਕਿ ਸਾਡੀ ਰਸਨਾ ਤਾਂ ਕੇਵਲ ਮਾਤਰ ਇੱਕੋ ਹੀ ਹੈ, ਔਰ ਜਿਹੜੇ ਹਰੀ ਦੇ ਜਨ ਹਨ ਉਹ ਅਨੇਕਾਂ ਹੀ ਗੁਣਾਂ ਦੇ ਨਾਲ ਪੂਰਨ ਅਥਵਾ ਭਰੇ ਪਏ ਹਨ। ਸੋ ਕਹਿੰਦੇ ਜਨ ਕੀ ਕੇਤਕ ਉਪਮਾ ਕਹੀਐ। ਹਰੀ ਦੇ ਜਨਾਂ ਦੀ, ਹਰੀ ਦੇ ਦਾਸਾਂ ਦੀ ਅਸੀਂ ਕਿੰਨੀ ਕੁ ਉਪਮਾ ਕਹਿਣੀ ਕਰੀਏ, ਕਿੰਨੀ ਕੁ ਵਡਿਆਈ ਕਹਿਣੀ ਕਰੀਏ। ਕਹਿੰਦੇ ਅਗਮ ਅਗੋਚਰ ਸਦ ਅਬਿਨਾਸੀ, ਸਰਣ ਸੰਤਨ ਕੀ ਲਹੀਐ। ਅਗਮ ਅਗੋਚਰ ਸਦ ਅਬਿਨਾਸੀ, ਅਗਮ ਅਰਥਾਤ ਮਨ ਬੁੱਧੀ ਕਰਕੇ ਪਹੁੰਚ ਹੈ ਉਹ ਅਕਾਲ ਪੁਰਖ ਵਾਹਿਗੁਰੂ। ਅਗੋਚਰ ਅਰਥਾਤ ਇੰਦਰੀਆਂ ਕਰਕੇ ਵੀ ਅਪਹੁੰਚ ਹੈ। ਸਦ ਅਬਿਨਾਸੀ ਸਦਾ ਹੀ ਨਾਸ਼ ਤੋਂ ਰਹਿਤ ਹੈ, ਅਬਿਨਾਸੀ ਹੈ। ਸਰਣ ਸੰਤਨ ਕੀ ਲਹੀਐ, ਤੇ ਸੰਤਾਂ ਦੀ ਸ਼ਰਨ ਦੇ ਵਿੱਚੋਂ ਹਰੀ ਪਰਮੇਸ਼ਰ ਨੂੰ ਲੱਭੀਦਾ ਹੈ ਭਾਈ। ਕਹਿੰਦੇ ਨਿਰਗੁਣ ਨੀਚ ਅਨਾਥ ਅਪਰਾਧੀ, ਓਟ ਸੰਤਨ ਕੀ ਆਹੀ। ਬੂੜਤ ਮੋਹ ਗ੍ਰਹਿ ਅੰਧ ਕੂਪ ਮਹਿ, ਨਾਨਕ ਲੇਹੁ ਨਿਬਾਹੀ। ਨਿਰਗੁਣ ਨੀਚ ਅਨਾਥ ਅਪਰਾਧੀ, ਅਸੀਂ ਗੁਣਾਂ ਤੋਂ ਵਿਹੂਣੇ ਨਿਰਗੁਣ ਹਾਂ ਪਾਤਸ਼ਾਹ ਜੀ, ਅਸੀਂ ਬਹੁਤ ਨੀਚ ਹਾਂ, ਅਨਾਥ ਭਾਵ ਨਿਖਸਮੇ ਹਾਂ, ਅਪਰਾਧੀ ਭਾਵ ਬਹੁਤ ਵੱਡੇ ਗੁਨਾਹਗਾਰ ਹਾਂ ਅਸੀਂ। ਕਹਿੰਦੇ ਓਟ ਸੰਤਨ ਕੀ ਆਹੀ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਪਾਤਸ਼ਾਹ ਜੀ ਅਸੀਂ ਤੁਹਾਡੇ ਸੰਤਾਂ ਦੀ ਓਟ ਚਾਹੀ ਹੈ ਹਿਰਦੇ ਦੇ ਵਿੱਚ। ਕਹਿੰਦੇ ਬੂੜਤ ਮੋਹ ਗ੍ਰਹਿ ਅੰਧ ਕੂਪ ਮਹਿ, ਨਾਨਕ ਲੇਹੁ ਨਿਬਾਹੀ। ਬੂੜਤ ਅਰਥਾਤ ਡੁੱਬਦੇ ਜਾਂਦੇ ਹਾਂ, ਕਾਹਦੇ ਚ? ਮੋਹ ਗ੍ਰਹਿ ਅੰਧ ਕੂਪ ਮਹਿ, ਘਰ ਦੇ ਮੋਹ ਰੂਪੀ ਅੰਨੇ ਖੂਹ ਦੇ ਵਿੱਚ ਡੁੱਬਦੇ ਜਾਂਦੇ ਹਾਂ ਪਾਤਸ਼ਾਹ ਜੀ। ਨਾਨਕ ਲੇਹੁ ਨਿਬਾਹੀ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੀ ਪ੍ਰੀਤ ਨੂੰ ਤੋੜ ਤਾਈਂ ਨਿਭਾ ਲਿਓ ਜੀ। ਸੋ ਅੱਗੋਂ ਆਪਣੇ ਅੱਠਵੇਂ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ ਘਰ ਪਹਿਲਾ। ਜਾ ਕੈ ਹਿਰਦੈ ਵਸਿਆ ਤੂੰ ਕਰਤੇ, ਤਾ ਕੀ ਤੈਂ ਆਸ ਪੁਜਾਈ। ਦਾਸ ਆਪਣੇ ਕੋ ਤੂੰ ਵਿਸਰਹਿ ਨਾਹੀ, ਚਰਨ ਧੂਰ ਮਨ ਪਾਈ।
ਜਾ ਕੈ ਹਿਰਦਾ ਵਸਿਆ ਤੂੰ ਕਰਤੇ, ਅਰਥਾਤ ਕਿ ਹੇ ਕਰਤਾ ਪੁਰਖ ਜੀ, ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਦੇ ਹਿਰਦੇ ਦੇ ਵਿੱਚ ਤੂੰ ਵਸ ਗਿਆ ਨਾ, ਕਹਿੰਦੇ ਤਾ ਕੀ ਤੈਂ ਆਸ ਪੁਜਾਈ, ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਤੂੰ ਆਸ ਪੂਰੀ ਕਰ ਦਿੱਤੀ, ਉਹਨਾਂ ਦੀ ਇੱਕ ਵੀ ਇੱਛਾ ਬਕਾਇਆ ਨਹੀਂ ਰਹਿ ਗਈ। ਕਹਿੰਦੇ ਦਾਸ ਆਪਣੇ ਕੋ ਤੂੰ ਵਿਸਰਹਿ ਨਾਹੀ, ਚਰਨ ਧੂਰ ਮਨ ਭਾਈ। ਦਾਸ ਆਪਣੇ ਕੋ ਤੂੰ ਵਿਸਰਹਿ ਨਾਹੀ, ਤੇ ਆਪਣੇ ਦਾਸਾਂ ਨੂੰ ਤੂੰ ਕਦੇ ਵੀ ਵਿਸਰਦਾ ਨਹੀਂ, ਭੁੱਲਦਾ ਨਹੀਂ। ਚਰਨ ਧੂਰ ਮਨ ਭਾਈ, ਤੇ ਮਹਾਰਾਜ ਕਹਿੰਦੇ ਤੁਹਾਡੇ ਚਰਨਾਂ ਦੀ ਧੂੜੀ ਤੁਹਾਡੇ ਦਾਸਾਂ ਦੇ ਮਨ ਨੂੰ ਭਾਉਂਦੀ ਹੈ, ਜਾਂ ਫਿਰ ਤੁਹਾਡੇ ਦਾਸਾਂ ਦੇ ਚਰਨਾਂ ਦੀ ਧੂੜੀ ਸਾਡੇ ਮਨ ਨੂੰ ਪਾਤਸ਼ਾਹ ਜੀ ਬਹੁਤ ਭਾਉਂਦੀ ਹੈ, ਬੜੀ ਚੰਗੀ ਲੱਗਦੀ ਹੈ। ਕਹਿੰਦੇ ਤੇਰੀ ਅਕਥ ਕਥਾ ਕਥਨ ਨਾ ਜਾਈ, ਗੁਣ ਨਿਧਾਨ ਸੁਖ ਦਾਤੇ ਸੁਆਮੀ ਸਭ ਤੇ ਊਚ ਵਡਾਈ। ਰਹਾਉ। ਤੇਰੀ ਅਕਥ ਕਥਾ ਕਥਨ ਨਾ ਜਾਈ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੀ ਕਥਾ ਅਕਥ ਹੈ, ਕਥਨੀ ਤੋਂ ਨਿਆਰੀ ਹੈ। ਕਥਨ ਨਾ ਜਾਈ, ਕਹੀ ਨਹੀਂ ਜਾ ਸਕਦੀ ਤੁਹਾਡੀ ਅਕਥ ਕਥਾ। ਕਹਿੰਦੇ ਗੁਣ ਨਿਧਾਨ ਸੁਖ ਦਾਤੇ ਸੁਆਮੀ ਸਭ ਤੇ ਊਚ ਵਡਾਈ। ਰਹਾਉ। ਗੁਣ ਨਿਧਾਨ ਸੁਖ ਦਾਤੇ ਸੁਆਮੀ, ਹੇ ਗੁਣਾਂ ਦੇ ਖਜ਼ਾਨੇ ਸੁੱਖਾਂ ਦੀ ਦਾਤ ਕਰਨੇ ਵਾਲੇ ਸੁਆਮੀ ਜੀ, ਮਾਲਕ ਜੀ, ਸਭ ਤੇ ਊਚ ਵਡਾਈ, ਤੁਹਾਡੀ ਵਡਿਆਈ ਸਾਰਿਆਂ ਤੋਂ ਉੱਚੀ ਹੈ, ਤੁਹਾਡੀ ਸਿਫਤ ਸਲਾਹ ਸਾਰਿਆਂ ਤੋਂ ਵੱਡੀ ਹੈ ਪਾਤਸ਼ਾਹ ਜੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੋ ਸੋ ਕਰਮ ਕਰਤ ਹੈ ਪ੍ਰਾਣੀ, ਜੈਸੀ ਤੁਮ ਲਿਖ ਪਾਈ। ਸੇਵਕ ਕੋ ਤੁਮ ਸੇਵਾ ਦੀਨੀ, ਦਰਸ਼ਨ ਦੇਖ ਅਘਾਈ। ਸੋ ਸੋ ਕਰਮ ਕਰਤ ਹੈ ਪ੍ਰਾਣੀ, ਅਰਥਾਤ ਕਿ ਪ੍ਰਾਣਾਧਾਰੀ ਜੀਵ ਕੇਵਲ ਉਹੀ ਉਹੀ ਕਰਮ ਕਰਨਾ ਕਰਦਾ ਹੈ। ਜੈਸੀ ਤੁਮ ਲਿਖ ਪਾਈ, ਜਿਸ ਤਰ੍ਹਾਂ ਦੀ ਤੁਸੀਂ ਜੀਵਾਂ ਦੇ ਮਸਤਕ ਦੇ ਵਿੱਚ ਲਿਖਤ ਪਾਈ ਹੈ। ਕਹਿੰਦੇ ਸੇਵਕ ਕੋ ਤੁਮ ਸੇਵਾ ਦੀਨੀ, ਦਰਸ਼ਨ ਦੇਖ ਅਘਾਈ। ਸੇਵਕ ਕੋ ਤੁਮ ਸੇਵਾ ਦੀਨੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪਣੇ ਸੇਵਕਾਂ ਨੂੰ ਤੁਸੀਂ ਆਪਣੀ ਸੇਵਾ ਬਖਸ਼ੀ ਹੈ, ਸਿਮਰਨ ਬਖਸ਼ਿਆ ਹੈ, ਭਗਤੀ ਬਖਸ਼ੀ ਹੈ। ਦਰਸ਼ਨ ਦੇਖ ਅਘਾਈ, ਤੇ ਤੁਹਾਡੇ ਦਰਸ਼ਨਾਂ ਨੂੰ ਦੇਖ ਕੇ ਉਹ ਰੱਜੇ ਰਹਿੰਦੇ ਨੇ, ਸੰਤੋਖੇ ਰਹਿੰਦੇ ਹਨ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਰਬ ਨਿਰੰਤਰ ਤੁਮਹਿ ਸਮਾਨੇ, ਜਾ ਕਉ ਤੁਧ ਆਪ ਬੁਝਾਈ। ਗੁਰ ਪ੍ਰਸਾਦਿ ਮਿਟਿਓ ਅਗਿਆਨਾ, ਪ੍ਰਗਟ ਭਏ ਸਭ ਠਾਈ।
ਸਰਬ ਨਿਰੰਤਰ ਤੁਮਹਿ ਸਮਾਨੇ। ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਲਈ ਸਾਰੀਆਂ ਥਾਵਾਂ ਦੇ ਵਿੱਚ ਵਿਆਪਕ ਹੋ ਨਿਬੜੇ ਹੋ। ਨਿਰੰਤਰ ਭਾਵ ਕਿ ਇੱਕ ਟੱਕ ਇੱਕ ਰਸ ਹੋ ਨਿਬੜੇ ਹੋ। ਤੁਮਹਿ ਸਮਾਨੇ, ਤੁਸੀਂ ਸਮਾਏ ਹੋਏ ਹੋ ਉਹਨਾਂ ਗੁਰਮੁਖਾਂ ਦੇ ਲਈ। ਕਿਹਨਾਂ ਦੇ ਲਈ? ਜਾ ਕਉ ਤੁਧ ਆਪ ਬੁਝਾਈ, ਜਿਨ੍ਹਾਂ ਨੂੰ ਤੁਸੀਂ ਆਪ ਆਪਣੀ ਸੋਝੀ ਬਖਸ਼ੀ ਹੈ ਨਾ, ਬੁਝਾਰਤ ਬੁਝਾਈ ਹੈ, ਉਹਨਾਂ ਦੇ ਲਈ ਤੁਸੀਂ ਸਰਬ ਵਿਆਪੀ ਜੋ, ਨਿਰੰਤਰ ਜੋ ਪਾਤਸ਼ਾਹ ਜੀ ਸਮਾਏ ਹੋਏ ਜੋ ਕਣ ਕਣ ਦੇ ਵਿੱਚ। ਕਹਿੰਦੇ ਗੁਰ ਪ੍ਰਸਾਦ ਮਿਟਿਓ ਅਗਿਆਨਾ, ਪ੍ਰਗਟ ਭਏ ਸਭ ਠਾਈ। ਗੁਰ ਪ੍ਰਸਾਦ ਮਿਟਿਓ ਅਗਿਆਨਾ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਹਿਰਦੇ ਦੇ ਵਿੱਚੋਂ ਅਗਿਆਨਤਾ ਦਾ ਹਨੇਰਾ ਮਿਟ ਗਿਆ ਹੈ। ਔਰ ਮਹਾਰਾਜ ਕਹਿੰਦੇ ਪ੍ਰਗਟ ਭਏ ਸਭ ਠਾਈ, ਉਹ ਸਾਰੀਆਂ ਥਾਵਾਂ ਦੇ ਵਿੱਚ ਮਹਾਰਾਜ ਕਹਿੰਦੇ ਪ੍ਰਗਟ ਹੋ ਗਏ, ਜਾਂ ਤੁਸੀਂ ਉਹਨਾਂ ਦੇ ਲਈ ਪ੍ਰਗਟ ਹੋ ਨਿਬੜੇ। ਕਹਿੰਦੇ ਸੋਈ ਗਿਆਨੀ ਸੋਈ ਧਿਆਨੀ ਸੋਈ ਪੁਰਖ ਸੁਭਾਈ। ਕਹੋ ਨਾਨਕ ਜਿਸ ਭਏ ਦਇਆਲਾ, ਤਾ ਕਉ ਮਨ ਤੈ ਬਿਸਰ ਨਾ ਜਾਈ। ਸੋਈ ਗਿਆਨੀ ਸੋਈ ਧਿਆਨੀ, ਅਰਥਾਤ ਕਿ ਅਸਲ ਦੇ ਵਿੱਚ ਉਹੀ ਗੁਰਮੁਖ ਗੁਰੂ ਪਿਆਰਾ ਗਿਆਨਵਾਨ ਪੁਰਸ਼ ਹੈ, ਉਹੀ ਧਿਆਨੀ ਹੈ। ਔਰ ਮਹਾਰਾਜ ਕਹਿੰਦੇ ਸੋਈ ਪੁਰਖ ਸੁਭਾਈ, ਅਰਥਾਤ ਕਿ ਉਹੀ ਇੱਕ ਰਸ ਵਿਆਪਕ ਸ੍ਰੇਸ਼ਟ ਪ੍ਰੇਮ ਵਾਲਾ ਹੈ। ਕਹਿੰਦੇ ਕਹੋ ਨਾਨਕ ਜਿਸ ਭਏ ਦਇਆਲਾ, ਤਾ ਕਉ ਮਨ ਤੈ ਬਿਸਰ ਨਾ ਜਾਈ। ਕਹੋ ਨਾਨਕ ਜਿਸ ਭਏ ਦਇਆਲਾ, ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਤੇ ਉਹ ਹਰੀ ਪਰਮੇਸ਼ਰ ਜੀ ਦਿਆਲੂ ਕਿਰਪਾਲੂ ਹੋ ਜਾਂਦੇ ਨੇ, ਮਿਹਰਬਾਨ ਤਰਸਵਾਨ ਹੋ ਜਾਂਦੇ ਹਨ। ਕਹਿੰਦੇ ਤਾ ਕਉ ਮਨ ਤੇ ਬਿਸਰ ਨਾ ਜਾਈ, ਉਸ ਗੁਰਮੁਖ ਗੁਰੂ ਪਿਆਰੇ ਦੇ ਮਨ ਤੋਂ ਕਦੇ ਵੀ ਪਾਤਸ਼ਾਹ ਵਿਸਰ ਕੇ ਕਿਤੇ ਜਾਂਦੇ ਨਹੀਂ, ਉਸ ਦੇ ਮਨ ਤੋਂ ਭੁੱਲ ਕੇ ਕਿਤੇ ਜਾਂਦੇ ਨਹੀਂ। ਕਹਿੰਦੇ ਸੋਈ ਗਿਆਨੀ ਸੋਈ ਧਿਆਨੀ ਸੋਈ ਪੁਰਖ ਸੁਭਾਈ। ਕਹੋ ਨਾਨਕ ਜਿਸ ਭਏ ਦਇਆਲਾ, ਤਾ ਕਉ ਮਨ ਤੇ ਬਿਸਰ ਨਾ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।